ਚਵਰ ਛਤਰ ਤਖਤ ਦੇ ਮਾਲਕ, ਦੀਨ ਦੁਨੀਆ ਦੇ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਇਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਪੰਥ ਦੇ ਵਾਲੀ ਸ਼ਾਹ ਸ਼ਹਿਨਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਜੇ ਪਰਸੋਂ ਚੌਥ ਹੀ ਲਾਹੌਰ ਸੀ ਤੇ ਉੱਥੇ ਗੁਰਦੁਆਰਾ ਡੇਰਾ ਸਾਹਿਬ, ਉੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ, ਉਹਨਾਂ ਦੀ ਵੀ ਸਮਾਧ ਹੈ। ਮਹਾਰਾਜਾ ਖੜਕ ਸਿੰਘ, ਮਹਾਰਾਜਾ ਸਾਹਿਬ ਦੇ ਪੁੱਤਰ, ਉਹਨਾਂ ਦੀ ਸਮਾਧ ਹੈ ਤੇ ਮਹਾਰਾਜਾ ਸਾਹਿਬ ਦੇ ਬੜੇ ਹੋਣਹਾਰ ਪੋਤਰੇ ਕੰਵਰ ਨੌ ਨਿਹਾਲ ਸਿੰਘ ਦੀ ਵੀ ਸਮਾਧ ਆ। USA ਤੋਂ ਪੁੱਛਿਆ ਭਈ ਮਾਤਾ ਜੀ ਤੁਸੀਂ ਹੰਝੂ ਵਹਾ ਰਹੇ ਹੋ, ਤੇ ਮਾਤਾ ਜੀ ਭਾਵੇਂ ਬਜ਼ੁਰਗ ਸਨ, ਉਹ ਕਹਿੰਦੇ ਵੀ ਇੱਥੇ ਆਣ ਕੇ ਜਿਹੜੇ ਸਿੱਖ ਦੀ ਅੱਖ ਦੇ ਵਿੱਚ ਹੰਝੂ ਨਾ ਆਵੇ, ਉਹਨੂੰ ਆਪਣੇ ਸ਼ੇਰੇ ਪੰਜਾਬ ਦੇ ਨਾਲ ਪਿਆਰ ਨਹੀਂ ਹੈ। ਲਾਹੌਰ ਦੇ ਵਿੱਚ ਕਿਲ੍ਹਾ ਤੇ ਕਿਲ੍ਹੇ ਦੇ ਕੋਲ ਹੀ ਡੇਰਾ ਸਾਹਿਬ ਦੇ ਅੰਦਰ ਹੀ ਇੱਕ ਰੌਸ਼ਨੀ ਦਰਵਾਜ਼ਾ ਵਾ। ਇੱਥੋਂ ਸਾਰੇ ਕਿਲ੍ਹੇ ਨੂੰ ਰੌਸ਼ਨੀਆਂ ਜਾਇਆ ਕਰਦੀਆਂ ਸੀ, ਜਿਹੜੀਆਂ ਮਸਾਲਾਂ ਨੇ ਉਹ ਬਾਲ ਕੇ ਇੱਥੋਂ ਸਾਰੇ ਕਿਲ੍ਹੇ ਦੇ ਵਿੱਚ ਜਾਂਦੀਆਂ ਸੀ। ਇੱਥੇ ਹੀ ਛੱਜਾ ਸੁੱਟਿਆ ਗਿਆ ਕੰਵਰ ਨੌ ਨਿਹਾਲ ਸਿੰਘ ਦੇ ਉੱਤੇ, ਤੇ ਉਹ ਛੱਜਾ ਕੱਲਾ ਕੰਵਰ ਨੌ ਨਿਹਾਲ ਦੇ ਸਿਰ ਤੇ ਨਹੀਂ, ਪੰਜਾਬੀਆਂ ਦੇ ਸਿਰ ਦੇ ਵਿੱਚ ਵੱਜਾ ਤੇ ਮਹਾਰਾਜਾ ਸਾਹਿਬ ਦਾ ਹੋਣਹਾਰ ਪੋਤਰਾ ਗਦਾਰਾਂ ਨੇ, ਡੋਗਰਿਆਂ ਨੇ ਸਾਥੋਂ ਖੋਹਿਆ। ਅੱਜ ਅਸੀਂ ਆਪਣੇ ਉਸ ਮਹਾਰਾਜੇ ਨੂੰ ਯਾਦ ਕਰ ਰਹੇ ਹਾਂ ਜਿਹਦੇ ਬਾਰੇ ਬੜੀਆਂ ਕਹਾਣੀਆਂ ਵਾ। ਜੇ ਆਪਾਂ ਸੁਣਾਉਣ ਲੱਗੀਏ ਤੇ ਕਈ ਦਿਨ ਲੱਗਣਗੇ। ਜਿਹਦੇ ਬਾਰੇ ਬਹੁਤ ਦੰਦ ਕਥਾਵਾਂ ਵਾ, ਔਰ ਜਿਹੜਾ ਮਹਾਰਾਜਾ ਇਕੱਲਾ ਸਿੱਖਾਂ ਦਾ ਹੀ ਨਹੀਂ, ਉਹ ਪੰਜਾਬ ਦੇ ਹਰ ਉਸ ਬਸ਼ਿੰਦੇ ਦਾ ਸੀ ਜਿਹਦੀਆਂ ਰਗਾਂ ਦੇ ਵਿੱਚ ਪੰਜਾਬੀਅਤ ਸੀ। ਉਦੋਂ ਵੀ ਸਿੱਖ ਕੋਈ ਬਹੁਤੀ ਵੱਡੀ ਗਿਣਤੀ ਵਿੱਚ ਨਹੀਂ ਸੀ, ਅਸੀਂ 10-12% ਹੀ ਸੀ। ਹਿੰਦੂ ਬਹੁਤ ਸਨ ਸਾਡੇ ਭਰਾ, ਮੁਸਲਮਾਨ ਸਨ, ਪਰ ਸ਼ੇਰੇ ਪੰਜਾਬ ਨੇ ਕਦੀ ਵੀ ਕਿਸੇ ਨੂੰ ਬੇਗਾਨੀ ਨਿਗਾਹ ਦੇ ਨਾਲ ਨਹੀਂ ਵੇਖਿਆ। ਵੈਸੇ ਤੇ ਆਪਾਂ ਉਦਾਂ ਹੀ ਕਹਿੰਦੇ ਆ ਕਿ ਸ਼ੇਰੇ ਪੰਜਾਬ ਦੀ ਇੱਕ ਅੱਖ ਸੀ, ਪਰ ਉਹਨਾਂ ਦੇ ਕੋਲ ਨਜ਼ਰੀਆ ਵੀ ਇਹੀ ਸੀ। ਨਜ਼ਰ ਦੇ ਪਿੱਛੇ ਨਜ਼ਰੀਆ ਹੁੰਦਾ। ਜਦੋਂ ਆਪਾਂ ਕਿਸੇ ਨੂੰ ਵੇਖਦੇ ਆ, ਕਿਸੇ ਨੂੰ ਵੇਖ ਕੇ ਆਪਣੇ ਚਿਹਰੇ ਤੇ ਖੁਸ਼ੀ ਆ ਜਾਂਦੀ ਆ, ਕਿਸੇ ਨੂੰ ਵੇਖ ਕੇ ਹੋ ਸਕਦਾ ਸਾਡੇ ਚਿਹਰੇ ਤੇ ਥੋੜਾ ਗੁੱਸਾ ਆ ਜੇ। ਨਿਗਾਹ ਉਹੀ ਹੁੰਦੀ ਆ, ਪਰ ਨਜ਼ਰੀਆ ਬਦਲਦਾ ਵੀ ਅਸੀਂ ਕਿਸੇ ਨੂੰ ਕਿਵੇਂ ਦੇਖ ਰਹੇ, ਪਿੱਛੋਂ ਸਾਡਾ ਨਜ਼ਰੀਆ ਕੀ ਆ, ਸੋਚ ਕੀ ਆ। ਸ਼ੇਰੇ ਪੰਜਾਬ ਦਾ ਨਜ਼ਰੀਆ ਜਿਹੜਾ ਸੀ, ਉਹ ਸਭ ਨੂੰ ਬਰਾਬਰ ਦੇਖਣ ਵਾਲਾ ਸੀ। ਮੁਸਲਮਾਨ ਇਤਿਹਾਸਕਾਰਾਂ ਨੇ ਇਹ ਗੱਲ ਲਿਖੀ ਆ ਕਿ ਸ਼ੇਰੇ ਪੰਜਾਬ ਦੇ ਕੋਲ ਇੱਕ ਵਾਰੀ ਲਾਹੌਰ ਦੇ ਕੁਝ ਸਾਡੇ ਹਿੰਦੂ ਭਰਾ ਤੇ ਸਰਦਾਰ ਭਰਾ ਗਏ ਤੇ ਉਹਨਾਂ ਨੇ ਜਾ ਕੇ ਸ਼ੇਰੇ ਪੰਜਾਬ ਨੂੰ ਆਖਿਆ ਵੀ ਹੁਣ ਤੇ ਆਪਣਾ ਰਾਜ ਆ ਜੀ ਮਹਾਰਾਜਾ ਸਾਹਿਬ, ਆ ਜਿਹੜੀ ਮਸੀਤ ਆ ਨਾ, ਇਹਦੇ ਵਿੱਚੋਂ ਜਦੋਂ ਸਵੇਰੇ ਸਵੇਰ ਅਜ਼ਾਨ ਹੁੰਦੀ ਹੈ ਤੇ ਅਸੀਂ ਤੰਗ ਹੁੰਦੇ ਹਾਂ। ਕਾਜੀ ਨੂੰ ਕਹਿ ਕੇ ਤੇ ਇਹਨੂੰ ਬੰਦ ਕਰਾ ਦਿਓ। ਮਹਾਰਾਜਾ ਸਾਹਿਬ ਕਹਿੰਦੇ ਵੀ ਪਰਸੋਂ ਆ ਜਿਓ। ਅਗਲੇ ਦਿਨ ਮਹਾਰਾਜਾ ਨੇ ਮੁਸਲਮਾਨ ਭਰਾ ਸੱਦੇ, ਕਾਜੀ ਵੀ ਸੱਦ ਲਿਆ ਤੇ ਕਾਜੀ ਨੂੰ ਪੁੱਛਿਆ ਵੀ ਅਜ਼ਾਨ ਕਾਸ ਤੋਂ ਦਿੰਨੇ? ਉਹਨੇ ਆਖਿਆ ਵੀ ਲੋਕਾਂ ਨੂੰ ਦੱਸਣਾ ਹੁੰਦਾ ਹੈ ਵੀ ਨਮਾਜ਼ ਦਾ ਸਮਾਂ ਹੋ ਚੁੱਕਾ ਹੈ ਤੇ ਲੋਕੀ ਮਸੀਤੇ ਆਉਣ ਤੇ ਆਪਣੇ ਤਰੀਕੇ ਨਾਲ ਰੱਬ ਨੂੰ ਯਾਦ ਕਰਨ। ਮਹਾਰਾਜਾ ਸਾਹਿਬ ਕਹਿੰਦੇ ਵੀ ਤੁਸੀਂ ਕੱਲ ਆ ਜਿਓ। ਤੀਜਾ ਦਿਨ ਆ ਗਿਆ, ਸਰਦਾਰ ਵੀ ਆ ਗਏ, ਸਾਡੇ ਹਿੰਦੂ ਭਰਾ ਵੀ ਆ ਗਏ ਤੇ ਮੁਸਲਮਾਨ ਵੀ ਆ ਗਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਸਰਦਾਰਾਂ ਨੂੰ ਕਹਿੰਦੇ ਆ ਵੀ ਕੱਲ ਤੋਂ ਤੁਸੀਂ ਸਵੇਰੇ ਕੱਲੇ ਕੱਲੇ ਮੁਸਲਮਾਨ ਭਰਾ ਦੇ ਘਰੇ ਜਾ ਕੇ ਸੁਨੇਹਾ ਦਓਗੇ ਕਿ ਨਮਾਜ਼ ਦਾ ਵਕਤ ਹੋ ਗਿਆ ਤੇ ਮਸੀਤੇ ਪਹੁੰਚੋ। ਉਹ ਕਹਿੰਦੇ, ਮਹਾਰਾਜਾ ਸਾਹਿਬ, ਇਹ ਬੜੀ ਅਨੋਖੀ ਜੀ ਬੰਦਸ਼ ਆ, ਅਸੀਂ ਕਾਹਤੋਂ ਇਹਨਾਂ ਦੇ ਘਰਾਂ ਦੇ ਵਿੱਚ ਜਾਈਏ, ਇਹਨਾਂ ਨੂੰ ਕਹੀਏ ਮਸੀਤੇ ਪਹੁੰਚੋ? ਮਹਾਰਾਜਾ ਸਾਹਿਬ ਕਹਿੰਦੇ, ਕਿਉਂਕਿ ਇਹ ਜਦੋਂ ਸਵੇਰੇ ਅਜ਼ਾਨ ਦਿੰਦੇ ਆ ਤੇ ਕਈਆਂ ਨੂੰ ਉਹਦੇ ਤੋਂ ਮੁਸ਼ਕਲ ਆ, ਪਰ ਇਹ ਕਹਿੰਦੇ ਵੀ ਅਸੀਂ ਤਾਂ ਦਿੰਨੇ ਆ ਤਾਂ ਕਿ ਲੋਕ ਮਸੀਤੇ ਆਣ ਕੇ ਰੱਬ ਦਾ ਨਾਮ ਲੈਣ। ਸਰਦਾਰਾਂ ਨੇ ਤੇ ਦੂਜਿਆਂ ਨੇ ਮਾਫੀ ਮੰਗੀ। ਮਹਾਰਾਜਾ ਸਾਹਿਬ ਸਾਰਿਆਂ ਨੂੰ ਬਰਾਬਰ ਪਿਆਰ ਕਰਦੇ ਸੀ। ਉਹਦੇ ਰਾਜ ਦੇ ਵਿੱਚ, ਜਿਹਨੂੰ ਖਾਲਸੇ ਦਾ ਰਾਜ, ਸਿੱਖ ਰਾਜ ਵੀ ਕਿਹਾ ਜਾਂਦਾ, ਉਹਦੇ ਰਾਜ ਦੇ ਵਿੱਚ ਕਿਸੇ ਨਾਲ ਧੱਕਾ ਨਹੀਂ ਹੋਇਆ। ਇਹ ਵੀ ਪ੍ਰਸਿੱਧ ਆ ਨਾ ਵੀ ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਬੰਨਤਾ ਸੀ, ਸਾਰਾ ਲਾਹੌਰ ਘੁੰਮ ਗਿਆ ਸੀ, ਕਿਸੇ ਨੇ ਕੈਂਠਾ ਨਹੀਂ ਸੀ ਲਾਇਆ, ਚੋਰੀ ਨਹੀਂ ਸੀ, ਕਿਸੇ ਨੂੰ ਫਾਂਸੀ ਨਹੀਂ ਹੋਈ ਮਹਾਰਾਜਾ ਦੇ ਰਾਜ ਦੇ ਵਿੱਚ।
ਕਿਉਂਕਿ ਕਿਸੇ ਨੇ ਗਲਤ ਕੰਮ ਹੀ ਨਹੀਂ ਕੀਤਾ। ਚੋਰੀ ਕਿਸੇ ਨੇ ਤਾਂ ਨਹੀਂ ਕੀਤੀ, ਸਾਰੇ ਰੱਜੇ ਹੋਏ ਸਨ। ਤੇ ਜੇ ਕੋਈ ਭੁੱਖਾ ਵੀ ਸੀ ਤੇ ਮਹਾਰਾਜੇ ਦਾ ਦਿਲ ਬੜਾ ਵੱਡਾ ਸੀ। ਕਹਾਣੀ ਆਪਾਂ ਸਭ ਜਾਣਦੇ ਹਾਂ, ਇਤਿਹਾਸ ਦੇ ਪੰਨਿਆਂ ਦੀ ਸਾਖੀ, ਕਿ ਮਹਾਰਾਜਾ ਸਾਹਿਬ ਜਾ ਰਹੇ ਆ ਤੇ ਬੁੱਢੜੀ ਮਾਈ ਮਹਾਰਾਜੇ ਵੱਲ ਭੱਜੀ ਆਉਂਦੀ ਤਵਾ ਲੈ ਕੇ। ਸਿਪਾਹੀਆਂ ਨੇ ਟੋਕਿਆ, ਮਾਈ ਕਾਹਤੋਂ ਜਾਨੀ? ਅੱਜ ਕੱਲ੍ਹ ਤੇ ਆ ਮਾੜੇ ਮੋਟੇ ਕਿਸੇ ਨੂੰ ਇੱਥੇ ਮਿਲ ਜੇ ਨਾ ਥੋੜ੍ਹੀ ਜਿਹੀ ਪਾਵਰ, ਤੇ ਉਹ ਕਹਿੰਦਾ ਵੀ ਮੈਂ ਤੁਹਾਨੂੰ ਦੱਸੂਗਾ ਵੀ ਕੀ। ਭਾਵੇਂ ਕਿ ਇਹ ਤਾਕਤਾਂ ਤੂਕਤਾਂ ਕੋਈ ਸਦੀਵੀ ਨਹੀਂ ਹੁੰਦੀਆਂ, ਮਰਨਾ ਹੀ ਆ। ਤੇ ਗੁਰੂ ਨੇ ਕਿਹਾ ਨਾਂਗੇ ਆਵਣ ਨਾਂਗੇ ਜਾਣਾ, ਨੰਗੇ ਆਏ ਆ ਨੰਗੇ ਜਾਵਾਂਗੇ। ਇਹ ਤਾਕਤਾਂ ਦੀ ਧੌਂਸ ਵਿਅਰਥ ਆ, ਗਲਤ ਆ, ਪਰ ਸੱਤਾ ਦਾ ਨਸ਼ਾ ਵੈਸੇ ਮਾੜਾ ਹੁੰਦਾ। ਮਹਾਰਾਜਾ ਸਾਹਿਬ ਵੱਲ ਬੁੱਢੜੀ ਮਾਈ ਭੱਜੀ ਆਵੇ ਤੇ ਸਿਪਾਹੀਆਂ ਨੇ ਰੋਕਿਆ, ਪਹਿਰੇਦਾਰਾਂ ਨੇ, ਕਿ ਮਾਈ ਕਿੱਧਰ ਨੂੰ ਜਾਨੀ? ਕਹਿੰਦੀ ਮੇਰਾ ਮਹਾਰਾਜਾ ਆਇਆ। ਕਹਿੰਦੇ ਮਹਾਰਾਜਾ ਪਾਰਸੀ ਹੋ ਵੀ ਜੇ ਇਹਨੂੰ ਲੋਹਾ ਵੀ ਛੂਹ ਜਾਵੇ ਸੋਨਾ ਬਣ ਜਾਂਦਾ, ਮੈਂ ਗਰੀਬੜੀ ਆ, ਮੇਰਾ ਕੋਈ ਕਮਾਈ ਵਾਲਾ ਨਹੀਂ, ਮੇਰਾ ਕੋਈ ਸਹਾਰਾ ਨਹੀਂ, ਮੈਂ ਸ਼ੇਰੇ ਪੰਜਾਬ ਵੱਲ ਜਾ ਰਹੀ, ਮੈਨੂੰ ਸੋਨਾ ਦੇਣਾ ਉਹਨੇ। ਸਿਪਾਹੀ ਰੋਕੀ ਜਾਂਦੇ, ਹੁਣ ਕੋਈ ਜਾਵੇ ਹਾਂ ਤਵਾ ਲੈ ਕੇ ਕਿਸੇ MLA ਵੱਲ ਹੀ, ਪਰਚਾ ਕਰਨਗੇ ਵੀ ਇਹ ਸਾਡੇ MLA ਦਾ ਮੂੰਹ ਕਾਲਾ ਕਰਨ ਆਈ ਹੈ। ਤੇ ਕਈਆਂ ਦੇ ਕੰਮ ਵੀ ਇਦਾਂ ਦੇ ਹੁੰਦੇ, ਗੁਰਦੁਆਰਿਆਂ ਤੇ ਪੱਥਰਬਾਜੀ ਕਰਾਉਣੀ, ਇਹ ਕੰਮ ਠੀਕ ਨਹੀਂ ਹੈ। ਸੱਤਾ ਦੇ ਨਸ਼ੇ ਦੇ ਵਿੱਚ ਲੋਕ ਕਰਦੇ ਜ਼ਰੂਰ ਆ, ਪਰ ਇਹ ਚੇਤੇ ਰੱਖਣ, ਪੰਥ ਭੋਲਾ ਜ਼ਰੂਰ ਆ, ਪਰ ਪੰਥ ਦੇਖਦਾ ਸਾਰਾ ਕੁਛ। ਮਹਾਰਾਜੇ ਨੂੰ ਪਤਾ ਲੱਗਾ ਮਾਈ ਆ ਰਹੀ ਆ, ਤੇ ਮਹਾਰਾਜਾ ਸਾਹਿਬ ਨੇ ਪਹਿਰੇਦਾਰਾਂ ਨੂੰ ਕਿਹਾ ਵੀ ਆਉਣ ਦਿਓ। ਉਹ ਜਾ ਕੇ ਮਹਾਰਾਜੇ ਦੇ ਨਾਲ ਤਵਾ ਘਸਾਉਣ ਲੱਗੀ, ਪੁਰਾਣਾ ਜਿਹਾ ਤਵਾ। ਤੇ ਮਹਾਰਾਜਾ ਸਾਹਿਬ ਕਹਿੰਦੇ ਮਾਤਾ ਕੀ ਕਰਦੀ ਆ? ਕਹਿੰਦੀ ਗਰੀਬ ਬਹੁਤ ਆ, ਕਮਾਈ ਵਾਲਾ ਵੀ ਕੋਈ ਨਹੀਂ, ਮੈਨੂੰ ਪਤਾ ਲੱਗਾ ਕਿ ਤੁਸੀਂ ਪਾਰਸ ਹੋ, ਤੁਹਾਨੂੰ ਲੋਹਾ ਵੀ ਛੂਹ ਜਾਵੇ ਤੇ ਉਹ ਸੋਨਾ ਬਣ ਜਾਂਦਾ ਹੈ, ਤੇ ਮੈਂ ਉਹ ਸੋਨਾ ਲੈਣ ਆਈ ਹਾਂ। ਅੱਗੇ ਦਿਲਦਾਰ ਬੰਦਾ ਸੀ ਸਾਡਾ ਸ਼ੇਰੇ ਪੰਜਾਬ, ਉਹਨੇ ਪਹਿਰੇਦਾਰਾਂ ਨੂੰ ਆਖਿਆ ਭਈ ਇਸ ਲੋਹੇ ਦੇ ਬਰਾਬਰ ਸੋਨਾ ਤੋਲ ਕੇ ਮਾਤਾ ਜੀ ਨੂੰ ਦੇ ਦਿਓ, ਮਾਂ ਨੂੰ ਦੇ ਦਿਓ। ਜਿੰਨਾ ਲੋਹਾ ਸੀ ਓਨਾ ਬਰਾਬਰ ਦਾ ਸੋਨਾ ਤੋਲ ਕੇ ਦਿੱਤਾ। ਕਥਾਵਾਂ ਕਹਿੰਦੀਆਂ, ਲੋਕ ਕਹਿੰਦੇ ਸੀ ਸਾਡਾ ਸ਼ੇਰੇ ਪੰਜਾਬ ਪਾਰਸ ਹੈ।
ਇਹਦੇ ਕੋਲ ਲੋਹਾ ਵੀ ਸੋਨਾ ਬਣ ਜਾਂਦਾ। ਬੱਚਿਆਂ ਨੇ ਵੱਟੇ ਮਾਰੇ ਬੇਰੀ ਨੂੰ, ਵੱਜ ਗਿਆ ਮਹਾਰਾਜੇ ਦੇ, ਸਿਪਾਹੀ ਫੜ ਲਿਆ। ਅੱਜ ਆਪਾਂ ਜੇ ਕਰੀਏ ਕਿ ਸਮੇਂ ਦੇ ਹਾਕਮ ਨੂੰ ਵੱਟਾ ਵੱਜ ਜੇ ਤੇ ਸਾਰਾ ਹੀ ਪਰਿਵਾਰ ਉਹਨਾਂ ਨੇ ਬੰਦ ਕਰ ਦੇਣਾ, ਉਹਦੇ ਲਿੰਕ ਲੱਭਣਗੇ ਤੇ ਫਿਰ ਛੱਡਣਗੇ ਨਹੀਂ। ਸ਼ੇਰੇ ਪੰਜਾਬ ਨੂੰ ਵੱਟਾ ਵੱਜਾ ਤੇ ਮਹਾਰਾਜਾ ਸਾਹਿਬ ਕਹਿੰਦੇ ਵੀ ਕਾਹਤੋਂ ਮਾਰਿਆ? ਕਹਿੰਦੇ ਜੀ ਤੁਹਾਨੂੰ ਨਹੀਂ ਮਾਰਿਆ, ਬੇਰੀ ਨੂੰ ਮਾਰਦੇ ਸੀ, ਵੱਟੇ ਮਾਰੀਏ ਬੇਰ ਦਿੰਦੀ ਆ। ਤੇ ਸਾਡਾ ਸ਼ੇਰੇ ਪੰਜਾਬ ਕਹਿੰਦਾ ਮੈਂ ਬੇਰੀ ਤੋਂ ਤੇ ਨਹੀਂ ਗਿਆ ਗੁਜ਼ਰਿਆ। ਪਹਿਰੇਦਾਰਾਂ ਨੂੰ ਕਿਹਾ ਮਠਿਆਈਆਂ ਤੇ ਫਲ ਲਿਆ ਕੇ ਬੱਚਿਆਂ ਨੂੰ ਛਕਾਓ। ਕੀ ਬੱਚਾ, ਕੀ ਬੁੱਢੜਾ, ਕੀ ਹਿੰਦੂ, ਕੀ ਮੁਸਲਮਾਨ, ਕੀ ਸਿੱਖ, ਸਾਰੇ ਹੀ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਖੁਸ਼ ਸਨ। ਸੋਹਣਾ ਰਾਜ ਉਹਨਾਂ ਨੇ ਬਤੀਤ ਕੀਤਾ। ਅੱਜ ਲੋੜ ਆ, ਵੇਖੋ ਸਿੱਖ ਰਾਜ ਕਿਹੋ ਜਿਹਾ ਹੋਵੇ। ਕਈ ਕਹਿੰਦੇ ਨਾ ਸਿੱਖਾਂ ਨੂੰ ਰਾਜ ਨਹੀਂ ਕਰਨਾ ਆਉਂਦਾ, ਸਾਡੇ ਵਰਗਾ ਰਾਜ ਕਰ ਹੀ ਕੋਈ ਨਹੀਂ ਸਕਦਾ। ਸ਼ੇਰੇ ਪੰਜਾਬ ਦੇ ਰਾਜ ਦੇ ਵਿੱਚ ਹਰ ਵਰਗ ਖੁਸ਼ ਰਿਹਾ। ਹਰੇਕ ਨੇ ਆਪੋ ਆਪਣੇ ਧਰਮ ਦੇ ਵਿੱਚ ਰਹਿ ਕੇ ਆਪਣੀਆਂ ਖੁਸ਼ੀਆਂ ਮਾਣੀਆਂ। ਔਰ ਉਹਦੇ ਰਾਜ ਦੇ ਵਿੱਚ ਹੀ ਦਰਾ ਖੈਬਰ ਬੰਦ ਕੀਤਾ ਸ਼ੇਰਾਂ ਨੇ, ਜਿੱਥੋਂ ਹਮੇਸ਼ਾ ਵਿਦੇਸ਼ੀ ਹਮਲਾਵਰ ਚੜ੍ਹ ਕੇ ਆਉਂਦੇ ਸੀ, ਅਜੇ ਤੱਕ ਬੰਦ ਆ। ਬਹਾਦਰ ਸੂਰਮਾ ਯੋਧਾ, ਤੁਸੀਂ ਲਾਹੌਰ ਜਾਓ, ਜਿਹੜੇ ਗਏ ਤੇ ਮਹਾਰਾਜਾ ਸਾਹਿਬ ਦੇ ਕਿਲ੍ਹੇ 'ਚ ਜਾਏ, ਕਿਲ੍ਹੇ ਦੀ ਨੁੱਕਰ ਦੇ ਉੱਤੇ ਗੁਰਦੁਆਰਾ ਸਾਹਿਬ ਆ, ਸਭ ਤੋਂ ਉੱਚਾ, ਸਭ ਤੋਂ ਉੱਚਾ। ਮਹਾਰਾਜੇ ਨੇ ਕਿਲ੍ਹੇ ਦੇ ਵਿੱਚ ਸਭ ਤੋਂ ਉੱਚੀ ਥਾਂ ਤੇ ਗੁਰਦੁਆਰਾ ਬਣਾਇਆ, ਅੱਜ ਵੀ ਹੈਗਾ, ਭਾਵੇਂ ਉੱਥੇ ਮਹਾਰਾਜ ਦਾ ਪ੍ਰਕਾਸ਼ ਨਹੀਂ ਹੋਣਾ। ਮਹਾਰਾਜਾ ਸਾਹਿਬ ਰੋਜ਼ ਸਵੇਰੇ ਕਿਤੇ ਵੀ ਜਾਣ ਤੋਂ ਪਹਿਲਾਂ ਉੱਪਰ ਜਾਣਾ, ਨਿਤਨੇਮ ਸੁਣਨਾ, ਹੁਕਮਨਾਮਾ ਸੁਣਨਾ ਤੇ ਫੇਰ ਕੰਮਕਾਰ ਤੇ ਜਾਣਾ। ਧਰਮੀ ਰਾਜਾ ਸੀ। ਇਹ ਠੀਕ ਆ, ਗੋਰਿਆਂ ਨੇ ਮਹਾਰਾਜਾ ਸਾਹਿਬ ਦੀ ਕਿਰਦਾਰ ਕੁਸ਼ੀ ਕਰਨ ਲਈ ਕੁਛ ਟੁੱਕੜ ਬੋਚ ਜਿਹੜੇ ਲੇਖਕ ਪੈਦਾ ਕੀਤੇ, ਜਿਨ੍ਹਾਂ ਨੇ ਕਈ ਕਈ ਨੁਕਸ ਕੱਢੇ, ਪਰ ਉਹ ਤਾਂ ਸੀ ਵੀ ਪੰਜਾਬੀਆਂ ਦੇ ਦਿਲਾਂ ਦੇ ਵਿੱਚੋਂ ਸ਼ੇਰੇ ਪੰਜਾਬ ਜਾਂਦਾ ਨਹੀਂ ਸੀ, ਤੇ ਮਹਾਰਾਜੇ ਨੂੰ ਲੋਕਾਂ ਦੇ ਮਨਾਂ ਦੇ ਵਿੱਚੋਂ ਕੱਢਣ ਦੇ ਵਾਸਤੇ ਕਿਰਦਾਰ ਕੁਸ਼ੀ ਟੁੱਕੜ ਬੋਚ ਲੇਖਕਾਂ ਤੋਂ ਕਰਵਾਈ ਗਈ ਆ। ਪਿੱਛੇ ਜੇ ਕੋਈ ਮਾਲਵੇ ਵੱਲ ਦਾ ਵਾ, ਕੋਈ ਐਵੇਂ ਹੀ ਲੇਖਕ ਵੀ ਨਹੀਂ ਹੈਗਾ, ਉਹਨੇ ਮਾੜਾ ਚੰਗਾ ਲਿਖਿਆ ਸੀ। ਇਹੋ ਜਿਹੇ ਬੰਦੇ ਮਹਾਰਾਜਾ ਸਾਹਿਬ ਦੀ ਜੁੱਤੀ ਦੇ ਨੇੜੇ ਨਹੀਂ ਸੀ ਆ ਸਕਦੇ, ਪਰ ਮਹਾਰਾਜਾ ਸਾਹਿਬ ਨੇ ਜਿੰਨਾ ਰਾਜ ਕੀਤਾ, ਸੋਹਣਾ ਰਾਜ ਕੀਤਾ, ਸਾਰਿਆਂ ਨੂੰ ਖੁਸ਼ੀ ਦਿੱਤੀ। ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਸਿਧਾਂਤ ਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉਹਦਾ ਪ੍ਰਤੱਖ ਪ੍ਰਗਟਾਵਾ ਜਿਹੜਾ 50 ਸਾਲ ਰਿਹਾ।
ਅੱਜ ਵੀ ਅਸੀਂ ਯਾਦ ਕਰ ਰਹੇ ਹਾਂ। ਮੈਨੂੰ ਖੁਸ਼ੀ ਆ, ਜਦੋਂ ਦੀ ਮੈਂ ਸੇਵਾ ਸੰਭਾਲੀ ਆ, ਸ਼ਾਇਦ ਪਹਿਲਾ ਪ੍ਰੋਗਰਾਮ ਆ ਜਿਹੜਾ ਅਸੀਂ ਆਪਣੇ ਮਹਾਰਾਜੇ ਦੀ ਯਾਦ 'ਚ ਕਰ ਰਹੇ ਹਾਂ, ਮਹਾਰਾਜਾ ਰਣਜੀਤ ਸਿੰਘ ਦੀ, ਸ਼ੇਰੇ ਪੰਜਾਬ। ਲੋੜ ਇਹ ਆ ਆਪਣੇ ਨਾਇਕਾਂ ਨੂੰ ਸਮਝੀਏ। ਇਹ ਜਿਸ ਸ਼ਹਿਰ ਦੇ ਵਿੱਚ ਆਪਾਂ ਖੜ੍ਹੇ ਆ, ਇੱਥੇ ਮਹਾਰਾਜਾ ਸਾਹਿਬ ਦਾ ਵਿਆਹ ਹੋਇਆ, ਬੀਬੀ ਮਹਿਤਾਬ ਕੌਰ, ਬੀਬੀ ਮਹਿਤਾਬ ਕੌਰ ਰਾਣੀ ਸਦਾ ਕੌਰ ਦੀ ਧੀ, ਔਰ ਇੱਥੇ ਮਹਾਰਾਜਾ ਸ਼ੇਰ ਸਿੰਘ ਪੈਦਾ ਹੋਇਆ। ਇਹ ਮਹਾਰਾਜਾ ਸ਼ੇਰ ਸਿੰਘ ਦਾ ਸ਼ਹਿਰ ਆ, ਪਰ ਇੱਥੇ ਆਪਾਂ ਜਾਣਦੇ ਹਾਂ ਵੀ ਉਹਨਾਂ ਦਾ ਜਿਹੜਾ ਮਹਿਲ ਆ, ਬੇਰਿੰਗ ਕਾਲਜ ਬਣਾਇਆ, ਉਹਦੀ ਲੀਜ਼ ਖਤਮ ਹੋ ਗਈ ਆ, ਪਰ ਸਰਕਾਰਾਂ ਨੂੰ ਸਾਡੀ ਪਰਵਾਹ ਨਹੀਂ ਹੈ। ਉੱਥੇ ਅੰਦਰ ਬਹੁਤਿਆਂ ਨੂੰ ਜਾਣ ਵੀ ਨਹੀਂ ਦਿੰਦੇ, ਪਰ ਇਹਦਾ ਮਤਲਬ ਇਹ ਨਹੀਂ ਵੀ ਸਿੱਖਾਂ ਨੂੰ ਪਤਾ ਨਹੀਂ ਹੈ। ਸਾਡੇ ਦਿਲਾਂ ਦੇ ਉੱਤੇ ਲਿਖਿਆ ਹੋਇਆ ਕਿ ਬੇਰਿੰਗ ਕਾਲਜ ਸਾਡੇ ਮਹਾਰਾਜੇ ਦਾ ਮਹਿਲ ਸੀ, ਹੈ ਤੇ ਰਹੂਗਾ। ਉੱਥੇ ਸ਼ੇਰੇ ਪੰਜਾਬ ਨੇ, ਉਹਦੇ ਪੁੱਤਰ ਮਹਾਰਾਜਾ ਸ਼ੇਰ ਸਿੰਘ ਨੇ ਆਪਣਾ ਜੀਵਨ ਬਤੀਤ ਕੀਤਾ। ਸਰਕਾਰਾਂ ਨੂੰ ਚਾਹੀਦਾ ਵੀ ਇਹ ਸ਼ਹਿਰ ਹੀ ਉਹਦਾ ਹੈ। ਸ਼ਹਿਰ ਦੇ ਭਾਵੇਂ ਸਾਡੇ ਹਿੰਦੂ ਭਰਾ ਵਾ ਤੇ ਭਾਵੇਂ ਥੋੜੇ ਮੁਸਲਮਾਨ ਭਰਾ ਵਾ, ਸਿੱਖ, ਆਪਾਂ ਨੂੰ ਘੱਟੋ ਘੱਟ ਉਹ ਤੇ ਸਾਡੇ ਸਾਂਝੇ ਰਾਜੇ ਸਨ, ਉਹਨਾਂ ਦੀਆਂ ਯਾਦਾਂ ਸੰਭਾਲਣੀਆਂ ਚਾਹੀਦੀਆਂ। ਸਰਕਾਰਾਂ ਨੂੰ ਵੀ ਚਾਹੀਦਾ ਜਿੱਥੇ ਜਿੱਥੇ, ਜਿਵੇਂ ਦੀਨਾ ਨਗਰ, ਉੱਥੇ ਮਹਾਰਾਜਾ ਸਾਹਿਬ ਬਹਿੰਦੇ ਰਹੇ ਆ ਔਰ ਗਰਮੀਆਂ ਦੇ ਵਿੱਚ ਆਉਂਦੇ ਰਹੇ। ਅੰਮ੍ਰਿਤਸਰ ਦੇ ਵਿੱਚ ਹਵਾ ਮਹਿਲ ਆ, ਜਿਹਨੂੰ ਆਪਾਂ ਰਾਮਬਾਗ ਕਹਿੰਦੇ ਹਾਂ, ਇਹ ਮਹਾਰਾਜਾ ਸਾਹਿਬ ਇੱਥੇ ਰਹੇ ਆ। ਭਾਵੇਂ ਉੱਥੇ ਪੱਬਾਂ ਤੇ ਕਲੱਬਾਂ ਨੂੰ ਸਰਕਾਰ ਨੇ ਖੋਲ੍ਹਤਾ ਹੈ, ਪਰ ਇਹ ਮਹਾਰਾਜਾ ਸਾਹਿਬ ਦੀ ਵਿਰਾਸਤ ਆ। ਮੈਂ ਹੁਣੇ ਲਹਿੰਦੇ ਪੰਜਾਬ ਤੋਂ ਆਇਆ, ਉੱਥੇ ਤੇ ਉਹ ਕਾਫੀ ਸੰਭਾਲ ਰਹੇ ਆ। ਚੜ੍ਹਦੇ ਪੰਜਾਬ ਦੇ ਵਿੱਚ ਵੀ ਆਪਾਂ ਨੂੰ ਯਤਨ ਕਰਨੇ ਚਾਹੀਦੇ ਆ, ਜਿੱਥੇ ਜਿੱਥੇ ਸ਼ੇਰੇ ਪੰਜਾਬ ਦੀ ਕੋਈ ਯਾਦ ਹੈ, ਕੋਈ ਕਿਲ੍ਹਾ ਵਾ, ਉਹਦੀ ਸੰਭਾਲ ਕਰੀਏ। ਇਹਦੇ ਤੋਂ ਬਿਨਾਂ ਹੋਰ ਵੀ ਜਿਹੜੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਸਰਦਾਰ ਬਘੇਲ ਸਿੰਘ, ਸਰਦਾਰ ਚੜ੍ਹਤ ਸਿੰਘ, ਜਿੰਨੇ ਵੀ ਸਾਡੇ ਜਰਨੈਲ ਆ, ਭਾਵੇਂ ਕੋਈ ਹਿੰਦੂ ਧਰਮ ਦਾ ਵੀ ਜਰਨੈਲ ਹੈਗਾ, ਉਹਦੀ ਵੀ ਵਿਰਾਸਤ ਸਾਨੂੰ ਸਾਂਭਣੀ ਚਾਹੀਦੀ। ਸ਼ੇਰੇ ਪੰਜਾਬ ਨੂੰ ਯਾਦ ਰੱਖਦਿਆਂ ਹਮੇਸ਼ਾ ਆਪਣੇ ਚੇਤਿਆਂ ਦੇ ਵਿੱਚ ਇਹ ਗੱਲ ਰੱਖਣੀ ਆ, ਸ਼ੇਰੇ ਪੰਜਾਬ ਦੀ ਮੌਤ ਤੋਂ 10 ਸਾਲ ਬਾਅਦ ਪੰਜਾਬ ਤੇ ਗੋਰੇ ਪੂਰਾ ਕਬਜ਼ਾ ਕਰਦੇ। ਇੰਨਾ ਡਰ ਸੀ ਉਹਦਾ, ਜਿਉਂਦਿਆਂ ਤੇ ਕਰਨਾ ਕੀ ਆ। ਬਾਕੀਆਂ ਨੂੰ ਯੁੱਧਾਂ ਦੇ ਵਿੱਚ ਹਰਾਇਆ, ਸਾਥੋਂ ਧੋਖੇ ਨਾਲ ਰਾਜ ਖੋਹਿਆ। ਪਰ ਫੇਰ ਵੀ ਜਿਹੜਾ ਵੀ ਬੰਦਾ ਸਾਡਾ ਸਿੱਖ ਆ ਨਾ, ਮਾਈ ਭੈਣ ਕੋਈ ਵੀ ਆ, ਉਹ ਜਦੋਂ ਲਾਹੌਰ ਜਾਂਦਾ ਨਾ ਤੇ ਸ਼ੇਰੇ ਪੰਜਾਬ ਨੂੰ ਜਦੋਂ ਯਾਦ ਕਰਦਾ ਤੇ ਉਹਦੇ ਅੰਦਰ ਉਹ ਜਜ਼ਬਾਤ ਆਉਂਦੇ ਆ। ਅੱਜ ਲੋੜ ਆ ਜਿੱਥੇ ਆਪਾਂ ਸ਼ੇਰੇ ਪੰਜਾਬ ਦਾ, ਮੈਂ ਗੁਰੂ ਅੱਗੇ ਅਰਦਾਸ ਕਰਦਾ, ਇੱਥੇ ਜਿਹੜੀ ਵੀ ਸਾਡੀ ਵਿਰਾਸਤ ਸੰਭਾਲਣ ਦਾ ਯਤਨ ਕਰ ਰਹੀ ਸੰਸਥਾ, ਸੁਖਦੇਵ ਸਿੰਘ, ਬਲਦੇਵ ਸਿੰਘ ਤੇ ਹੋਰ ਮੈਨੂੰ ਸਰਦਾਰ ਜੀ ਮਿਲੇ ਇੱਥੇ, ਇਹ ਚੰਗੀ ਗੱਲ ਆ ਵੀ ਆਪਾਂ ਘੱਟੋ ਘੱਟ ਸੁਚੇਤ ਆ। ਮੈਂ ਉੱਥੇ ਲਾਹੌਰ ਦੇ ਵਿੱਚ ਵੇਖ ਕੇ ਆਇਆ ਵਾਂ, ਜਿਹੜਾ ਆਰਟ ਕਾਲਜ ਹੈ, ਉਹ ਵੀ ਭਾਈ ਰਾਮ ਸਿੰਘ ਹੋਣਾਂ ਨੇ ਪੂਰਾ ਡਿਜ਼ਾਈਨ ਤਿਆਰ ਕਰਵਾਇਆ, ਉਹਦੇ ਪ੍ਰਿੰਸੀਪਲ ਵੀ ਰਹੇ। ਸਾਡੀ ਪੰਜਾਬ ਯੂਨੀਵਰਸਿਟੀ ਪਹਿਲਾਂ ਲਾਹੌਰ ਸੀ, ਹੁਣ ਚੰਡੀਗੜ੍ਹ, ਜਿਹਨੂੰ ਖੋਹਣ ਨੂੰ ਫਿਰਦੇ ਆ। ਪਰ ਇਹ ਮੁੱਢ ਕਦੀਮੀ ਸਾਡੀਆਂ ਹੀ ਆ ਤੇ ਸਾਡੀਆਂ ਹੀ ਰਹਿਣਗੀਆਂ। ਤੋ ਸ਼ੇਰੇ ਪੰਜਾਬ ਨੂੰ ਯਾਦ ਕਰਦੇ ਆ, ਸ਼ੇਰੇ ਪੰਜਾਬ ਦੇ ਵਿੱਚ ਬਹੁਤ ਚੰਗਿਆਈਆਂ ਸਨ। ਰੱਬ ਨੂੰ ਮੰਨਣ ਵਾਲਾ, ਹਰੇਕ ਨੂੰ ਪਿਆਰ ਕਰਨ ਵਾਲਾ। ਉਹਦੇ ਰਾਜ ਦੇ ਵਿੱਚ ਮੁਸਲਮਾਨ ਫਕੀਰ ਅਜ਼ੀਜ਼ੁਦੀਨ ਵੀ ਵਜ਼ੀਰ ਆ, ਉਹਨਾਂ ਦੀ ਪੀੜ੍ਹੀ ਨੂੰ ਵੀ ਮੈਂ ਮਿਲ ਕੇ ਆਇਆ ਲਾਹੌਰ, ਬੜਾ ਕੁਛ ਉੱਥੇ ਵੀ ਪਿਆ। ਉਹਦੇ ਰਾਜ ਦੇ ਵਿੱਚ ਦੀਵਾਨ ਮੂਲ ਚੰਦ ਹਿੰਦੂ ਆ, ਜਨਰਲ ਵੈਨਤੂਰਾ ਉਹ ਗੋਰਾ ਵਾ। ਇਹਦੇ ਤੋਂ ਇਲਾਵਾ ਹੋਰ ਵੱਖ-ਵੱਖ ਧਰਮਾਂ ਦੇ ਲੋਕਾਂ ਨੂੰ ਪੂਰੀ ਪ੍ਰਤੀਨਿਧਤਾ ਦਿੱਤੀ ਗਈ। ਜੇ ਉਹਨੇ ਸੋਨਾ ਦਰਬਾਰ ਸਾਹਿਬ ਨੂੰ ਦਿੱਤਾ ਤੇ ਵਿਸ਼ਵਨਾਥ ਕਾਸ਼ੀ ਮੰਦਰ ਨੂੰ ਵੀ ਦਿੱਤਾ ਤੇ ਉਹਨਾਂ ਦੀ ਸੁਨਹਿਰੀ ਮਸਜਿਦ ਨੂੰ ਵੀ ਦਿੱਤਾ ਮੁਸਲਮਾਨਾਂ ਦੀ ਨੂੰ। ਮਹਾਰਾਜਾ ਸਾਹਿਬ ਇੱਕ ਨਿਗਾਹ ਨਾਲ ਸਭ ਨੂੰ ਦੇਖਦੇ ਸੀ। ਅੱਜ ਉਹੋ ਜਿਹੀ ਭਾਵਨਾ ਸਾਨੂੰ ਰੱਖਣ ਦੀ ਲੋੜ ਆ। ਆਪਣੇ ਬੱਚਿਆਂ ਨੂੰ ਸ਼ੇਰੇ ਪੰਜਾਬ ਦੇ ਬਾਰੇ ਜ਼ਰੂਰ ਦੱਸੀਏ। ਢਾਡੀ ਸਾਹਿਬ ਆ ਗਏ, ਤੁਹਾਨੂੰ ਜੰਗਾਂ ਦਾ ਹਾਲ ਇਹਨਾਂ ਦੱਸਣਾ, ਕਿਵੇਂ ਕੌਮ ਚੜ੍ਹਦੀ ਕਲਾ ਦੇ ਵਿੱਚ ਗਈ। ਤੋਪ ਦਾ ਪਹੀਆ ਟੁੱਟ ਗਿਆ ਤੇ ਸਿੱਖਾਂ ਨੇ ਲੈਣ ਲਾਤੀ ਸੀ ਮੋਢਾ ਦੇਣ ਵਾਲਿਆਂ ਨੇ, ਪਰ ਜਿਹੜਾ ਮੋਢਾ ਦਿੰਦਾ ਉਹੀ ਸ਼ਹੀਦ ਹੁੰਦਾ। ਕਿਲ੍ਹੇ ਦੇ ਵਿੱਚ ਪਾੜ ਪੈ ਗਿਆ ਸੀ। ਸ਼ੇਰੇ ਪੰਜਾਬ ਨੂੰ ਤੇ ਖਾਲਸੇ ਨੂੰ ਪਿਆਰ ਕਰਨ ਵਾਲਿਆਂ ਨੇ ਲੈਣ ਨਹੀਂ ਸੀ ਤੋੜੀ ਵੀ ਅਸੀਂ ਸਿੱਖ ਰਾਜ ਲਈ, ਖਾਲਸਾ ਰਾਜ ਲਈ, ਸ਼ੇਰੇ ਪੰਜਾਬ ਲਈ, ਪੰਜਾਬ ਦੀ ਚੜ੍ਹਦੀ ਕਲਾ ਲਈ ਕਿਸੇ ਵੀ ਹੱਦ ਤੱਕ ਜਾ ਸਕਦੇ, ਉਹਨਾਂ ਨੇ ਕੀਤਾ। ਮੈਂ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਜਨਮ ਦਿਨ ਦੇ ਉੱਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ, ਉੱਥੇ ਆਪਾਂ ਆਪਣੇ ਬੱਚਿਆਂ ਨੂੰ ਸ਼ੇਰੇ ਪੰਜਾਬ ਦੀਆਂ ਸਾਖੀਆਂ, ਕਹਾਣੀਆਂ, ਦੰਦ ਕਥਾਵਾਂ ਉਹਦੇ ਨਾਲ ਜ਼ਰੂਰ ਜੋੜਨਾ ਹੈ। ਲਾਹੌਰ ਜਦੋਂ ਵੀ ਜਾਈਏ, ਆਪਣੇ ਮਹਾਰਾਜੇ ਦਾ ਕਿਲ੍ਹਾ ਵੀ ਦੇਖਣਾ ਤੇ ਸਮਾਧਾਂ ਵੀ ਦੇਖਣੀਆਂ, ਉਹ ਬੀਤੇ ਹੋਏ ਸਮੇਂ ਨੂੰ ਵੀ ਯਾਦ ਕਰਨਾ ਜਦੋਂ ਲਾਹੌਰ ਤੇ ਵੀ ਸਾਡਾ ਝੰਡਾ ਝੂਲਦਾ ਸੀ। ਗੁਰੂ ਕਿਰਪਾ ਕਰੇ, ਮਿਹਰ ਕਰੇ, ਅਸੀਂ ਸਾਰੇ ਹੀ ਸ਼ੇਰੇ ਪੰਜਾਬ ਨੂੰ ਹਮੇਸ਼ਾ ਆਪਣੇ ਚੇਤਿਆਂ ਦੇ ਵਿੱਚ ਰੱਖੀਏ। ਜਿਹੜੇ ਵੀ ਸਾਡੇ ਬੰਦੇ ਸ਼ੇਰੇ ਪੰਜਾਬ ਲਈ ਕੁਝ ਵੀ ਕਰ ਰਹੇ, ਉਹਨਾਂ ਦਾ ਸਹਿਯੋਗ ਕਰੀਏ।